ਯਾਰ ਜਿਨ੍ਹਾਂ ਦੇ ਪਾਉਣ ਜੁਦਾਈਆਂ, ਰੁੜ ਜਾਂਦੇ ਨੇ ਵਾਂਗ ਸ਼ੁਦਾਈਆਂ। ਦੁਨੀਆ ਵਿਛੜੇ ਨਹੀਂ ਪਰਵਾਹ, ਦਿਲਦਾਰ ਨਾ ਵਿਛੜੇ। ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ। ਮੈਂ ਡਾਂਸ ਪਲੱਸ ਹੋ ਗਿਆ, ਸੁਪਰਸਟਾਰ ਸਿੰਗਰ, ਇੰਡੀਅਨ ਆਈਡਲ, ਇਹ ਚੀਜ਼ਾਂ ਨੂੰ ਦੇਖ ਦੇਖ ਕੇ ਸਿੱਖੀ ਹਾਂ। ਮੈਂ ਕੋਈ ਕਲਾਸਿਸ ਨਹੀਂ ਲਿੱਤੀਆਂ, ਕੋਈ ਵੀ ਕੁਝ ਨਹੀਂ ਕੀਤਾ। ਜਦੋਂ ਮੈਨੂੰ ਲੋਕਾਂ ਨੇ ਕਿਹਾ ਵੀ ਤੂੰ ਵਧੀਆ ਨੱਚਦੀ ਹੈ, ਵਧੀਆ ਗਾਉਂਦੀ ਹੈ, ਤੂੰ ਪ੍ਰੈਕਟਿਸ ਕਰ, ਫਿਰ ਮੈਂ ਠੰਡ ਵਿੱਚ ਆਉਂਦੀ ਹੁੰਦੀ ਸੀਗੀ। ਮੈਂ ਜਾਂਦੀ ਸੀ ਜੋਗਰ ਪਾਰਕ, ਮੇਰੇ ਕੋਲ ਬੂਮ ਬਾਕਸ ਹੁੰਦਾ ਸੀਗਾ ਛੋਟਾ ਜਿਹਾ। ਮੈਂ ਉੱਥੇ ਆਪਣੇ ਚਲਾਉਂਦੀ ਸੀਗੀ, ਬੀਟਸ ਲਾਉਂਦੀ ਸੀ ਤੇ ਰੈਪ ਰੂਪ ਕਰਦੀ ਸੀਗੀ। ਡਾਂਸ 'ਚ ਥੱਕਦੀ ਨਹੀਂ, 4 ਘੰਟੇ 4 ਘੰਟੇ ਨੱਚ ਲੂੰਗੀ। ਮੈਂ ਕੌਨਫੀਡੈਂਸ ਨਾਲ ਕਹਿ ਸਕਦੀ ਹਾਂ ਕਿ ਮੈਂ ਰੁਕਦੀ ਨਹੀਂ ਡਾਂਸ 'ਚ, ਬੂਸਟ ਬਹੁਤ ਹੈ। ਫਿਰ ਉਹਨਾਂ ਨੇ ਮੇਰੇ ਬੈਟਲਸ ਕਰਵਾਏ, ਮੈਂ ਬੈਟਲਸ ਵਿਨ ਵੀ ਕੀਤੇ, ਮੇਰੀ ਸੈਕਿੰਡ ਪੋਜੀਸ਼ਨ ਆਈ ਸੀਗੀ।
ਇਹ ਫਿਰ ਨੂਰ, ਜਿਵੇਂ ਮੈਂ ਗੱਲ ਕਰਾਂ, ਤੁਸੀਂ ਇੱਕ ਲੜਕੀ ਹੋ ਹਨਾ, ਤਾਂ ਲੜਕੀ ਜਦੋਂ ਇਸ ਫੀਲਡ ਦੇ ਵਿੱਚ ਆਉਂਦੀ, ਉਹਨੂੰ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ। ਤੁਸੀਂ ਤਿਆਰ ਹੋ ਇਸ ਲੜਨ ਦੇ ਨਾਲ, ਜੋ ਲੜਕੀਆਂ ਨੂੰ ਜੋ ਕੁਝ ਸੁਣਨ ਨੂੰ?
ਇਹ ਮੰਮੀ ਹਮੇਸ਼ਾ ਸੋਚਦੀ ਹੈ ਕਿ ਮੈਂ ਬਾਹਰ ਰਹਿੰਦੀ ਹਾਂ, ਕੱਲ੍ਹ ਨੂੰ ਮੇਰੇ ਨਾਲ ਕੁਝ ਮਾੜਾ ਨਾ ਹੋ ਜਾਏ। ਮੰਮੀ ਤਾਂ ਬਾਹਰ ਨਹੀਂ ਨਿਕਲਣ ਦਿੰਦੀ। ਮੈਂ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਲੇਖ ਨੇ, ਜਿਹੜੇ ਲਿਖੇ ਨੇ ਰੱਬ ਨੇ, ਉਹ ਹੋਣਾ ਤਾਂ ਹੋਣਾ ਹੀ ਹੈ। ਆਪਾਂ ਉਹਨਾਂ ਨੂੰ ਸਾਰਾ ਦਿਨ ਬਾਹਰ ਨਹੀਂ, ਮੈਂ ਸਾਰਾ ਦਿਨ ਬਾਹਰ ਰਹਿੰਦੀ ਹਾਂ। ਮੈਂ ਰਾਤ ਨੂੰ 12 ਵਜੇ ਜਾਂਦੀ ਹਾਂ ਘਰੇ ਤੇ ਜਾਂਦੇ ਸਾਰ ਆਪਣੇ ਰੂਮ 'ਚ ਰਜਾਈ ਲੈ ਕੇ ਬਸ ਆਪਦੇ ਹੈੱਡਫੋਨ ਲਾ ਕੇ ਮੈਂ ਗਾਣੇ ਸੁਣ ਲੈਂਦੀ ਹਾਂ ਤੇ ਮੈਨੂੰ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਜਮਾ ਪਸੰਦ ਹੈ। ਮੇਰੇ ਬ੍ਰਦਰ ਦੇ ਦੋਸਤ ਨੇ, ਕਹਿੰਦੇ ਉਹ ਜਾ ਰਹੀ ਮਾਡਲ, ਉਹ ਜਾ ਰਹੀ ਮਾਡਲ। ਮੇਰਾ ਬ੍ਰਦਰ ਕਹਿੰਦਾ ਤੂੰ ਮਰ ਜਾ। ਹਾਂ, ਦੇਖੋ, ਅੱਜ ਕੱਲ੍ਹ ਦੀਆਂ ਕੁੜੀਆਂ, ਮੈਂ ਝੂਠ ਨਹੀਂ ਬੋਲੂੰਗੀ, ਅੱਜ ਕੱਲ੍ਹ ਕੁੜੀਆਂ ਬਹੁਤ ਗਲਤ ਕੰਮ ਕਰਦੀਆਂ, ਸਮੋਕਿੰਗ, ਡਰਿੰਕਸ ਵਗੈਰਾ। ਰੇਅਰ ਚਾਂਸ ਹੈ ਉਹ ਕਰਦੀਆਂ ਨੇ। ਮੈਂ ਵੀ ਇਹੋ ਜਿਹੇ ਐਟਮੋਸਫੇਅਰ 'ਚ ਬੈਠੀ ਹਾਂ, ਪਰ ਆਪਾਂ ਨੂੰ ਪਤਾ ਕਿ ਆਪਾਂ ਸਟਰਗਲ ਲਾਈਫ 'ਚ ਹਾਂ, ਆਪਾਂ ਇਹ ਚੀਜ਼ ਨਹੀਂ ਕਰ। ਇੱਕ ਕਹਾਣੀ ਹੈ, ਰਾਜਾ ਮਹਾਰਾਜਾ ਲੋਕ ਨਾ ਪਹਿਲਾਂ ਕੁੜੀਆਂ ਨੂੰ ਨਾ ਜੰਜੀਰਾਂ ਨਾਲ ਬੰਨ੍ਹ ਕੇ ਰੱਖਦੇ ਸੀਗੇ ਕਿ ਉਹ ਕਿਤੇ ਸਾਡੀ ਨਜ਼ਰਾਂ ਤੋਂ ਦੂਰ ਨਾ ਹੋ ਜਾਣ, ਕਿਉਂਕਿ ਸੋਹਣੀਆਂ ਬਹੁਤ ਹੁੰਦੀਆਂ ਸੀਗੀਆਂ। ਅੱਜ ਦੇ ਟਾਈਮ 'ਚ ਉਹਦਾ ਆਪੋਜ਼ਿਟ ਹੈ। ਅੱਜ ਦੇ ਟਾਈਮ 'ਚ ਆਪਣਾ ਹੁਸਨ ਕੁੜੀਆਂ ਸਰੇਆਮ ਵੇਚਦੀਆਂ ਫਿਰਦੀਆਂ। ਇਹ ਪਹਿਲਾਂ ਮੁੰਡਿਆਂ ਦੀ ਗਲਤੀ ਸੀ, ਉਹਨਾਂ ਨੂੰ ਅਗਰ ਜੰਜੀਰਾਂ 'ਚ ਨਾ ਰੱਖਦੇ, ਉਹਨਾਂ ਨੂੰ ਖੁੱਲ੍ਹੀ ਆਜ਼ਾਦੀ ਮਿਲਦੀ, ਤਾਂ ਅੱਜ ਦੇ ਟਾਈਮ 'ਚ ਇਹ ਸਭ ਕੁਝ ਨਹੀਂ ਹੋਣਾ ਸੀਗਾ। ਮੇਰੇ ਕਹਿਣ ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ, ਕੋਈ ਦਿਲ ਨੂੰ ਸੁਣਦਾ ਨਹੀਂ, ਦੌਲਤ ਹੀ ਪਿਆਰੀ ਏ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਮੇਰਾ ਇਹੋ ਕਹਿਣਾ ਏ, ਬਚ ਬਚ ਕੇ ਰਹਿਣਾ ਏ, ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ।
ਸਤਿ ਸ਼੍ਰੀ ਅਕਾਲ ਜੀ, Khabarwaale TV ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲੋ ਵੀ ਅੱਜ ਦੀ ਖਾਸ ਬਹੁਤ ਸੋਹਣੀ ਕਹਾਣੀ ਮੈਂ ਲੈ ਕੇ ਆਈ ਹਾਂ। ਇੱਕ ਆਰਟਿਸਟ ਹੈ, ਸਟਰਗਲਰ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਸਟਰਗਲ ਦੇ ਟਾਈਮ ਤੇ ਸਾਨੂੰ ਕੋਈ ਨਹੀਂ ਜਾਣਦਾ ਹੁੰਦਾ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸਕਸੈਸ ਹੋ ਜਾਂਦੇ ਹੋ, ਫਿਰ ਤਾਂ ਸਾਰੇ ਤੁਹਾਡੀ ਵਾਹ ਵਾਹ ਕਰਦੇ ਹੁੰਦੇ ਨੇ, ਤੁਹਾਨੂੰ ਬਾਹਾਂ ਤੇ ਚੱਕਦੇ ਆ, ਹੱਥਾਂ ਤੇ ਚੱਕਦੇ ਆ। ਪਰ ਜਦੋਂ ਤੁਸੀਂ ਮੇਨ ਟਾਈਮ ਤੇ ਤੁਹਾਡਾ ਸਕਸੈਸ ਟਾਈਮ ਹੁੰਦਾ, ਉਹ ਸਭ ਦੇਖਦੇ ਨੇ, ਪਰ ਜੋ ਤੁਸੀਂ ਸਟਰਗਲ ਕਰ ਰਹੇ ਹੋ ਉਹ ਕਿਸੇ ਨੂੰ ਨਹੀਂ ਪਤਾ ਹੁੰਦਾ। ਅੱਜ ਮੈਂ ਇੱਕ ਅਜਿਹੀ ਕਹਾਣੀ ਤੁਹਾਡੇ ਨਾਲ ਲੈ ਕੇ ਆਈ, ਇੱਕ ਫੀਮੇਲ ਆਰਟਿਸਟ ਹੈ ਜਿਸ ਦੀ ਉਮਰ ਸਿਰਫ 18 ਸਾਲ ਦੀ ਹੈ, ਜੋ ਗਾ ਵੀ ਲੈਂਦੀ ਹੈ, ਡਾਂਸ ਵੀ ਕਰ ਲੈਂਦੀ ਹੈ ਤੇ ਰੈਪ ਵੀ ਕਰ ਲੈਂਦੀ ਹੈ। ਮਤਲਬ ਜ਼ਿੰਦਗੀ ਦੇ ਵਿੱਚ ਕਹਿ ਲਓ ਕਿ ਚਾਹੇ ਜ਼ਮਾਨਾ ਐਡਵਾਂਸ ਹੋ ਗਿਆ, ਬਹੁਤ ਸਾਰੇ ਮੁੰਡੇ ਕੁੜੀਆਂ ਗਲਤ ਰਸਤੇ ਵਿੱਚ ਪੈ ਗਏ ਨੇ, ਇੱਕ ਇਹ ਐਗਜ਼ਾਮਪਲ ਹੈ ਜੋ ਆਪਣੇ ਮਾਪੇ ਤੇ ਬੋਝ ਨਹੀਂ ਬਣਨਾ ਚਾਹੁੰਦੀ ਔਰ ਜ਼ਿੰਦਗੀ ਦੇ ਵਿੱਚ ਸਕਸੈਸ ਹੋਣਾ ਚਾਹੁੰਦੀ ਹੈ ਔਰ ਤੁਹਾਡੇ ਸਾਥ ਦੀ ਇਸ ਨੂੰ ਲੋੜ ਹੈ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਨੂਰ ਦਾ ਟੈਲੈਂਟ। ਸੋ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਜੀ ਨੂਰ ਦੇ ਨਾਲ। ਨੂਰ ਵਾਕਈ ਨੂਰ ਹੈ, ਕਿਉਂਕਿ ਨੂਰ ਦੇ ਵਿੱਚ ਬਹੁਤ ਸਾਰਾ ਟੈਲੈਂਟ ਭਰਿਆ ਹੋਇਆ ਹੈ। ਸਤਿ ਸ਼੍ਰੀ ਅਕਾਲ ਨੂਰ, ਕਿੱਦਾਂ ਹੋ?
ਵਧੀਆ ਮੈਮ, ਤੁਸੀਂ ਦੱਸੋ?
ਵਧੀਆ। ਮੈਂ ਸੁਣਿਆ ਤੁਹਾਡੇ ਗੀਤ ਤੁਸੀਂ ਬਹੁਤ ਸੋਹਣਾ ਗਾਇਆ ਹਨਾ, ਤੁਸੀਂ ਗਿਟਾਰ ਵਜਾ ਕੇ ਗਾ ਵੀ ਰਹੇ ਸੀ, ਤੁਹਾਡਾ ਗਰੁੱਪ ਵੀ ਹੈ। ਨੂਰ, ਕਿੰਨੀ ਉਮਰ ਹੈ ਤੁਹਾਡੀ?
ਮੈਮ ਮੇਰੀ 18, ਮੈਂ 18 ਸਾਲ ਦੀ ਹਾਂ ਐਂਡ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ।
ਅੱਛਾ। ਹੂੰ
ਪਹਿਲਾਂ ਇਹ ਸਾਰਾ ਕੁਝ ਜਿੰਨਾ ਵੀ ਮੈंने ਸਿੱਖਿਆ, ਸਿਰਫ ਪਹਿਲਾਂ ਮੇਰਾ ਜਿਹੜਾ ਇੰਪ੍ਰੈਸ਼ਨ ਕਹਿ ਸਕਦੇ ਹੋ ਉਹ TV ਸੀਗਾ।
ਹੂੰ
ਮੈਂ ਡਾਂਸ ਪਲੱਸ ਹੋ ਗਿਆ, ਸੁਪਰਸਟਾਰ ਸਿੰਗਰ, ਇੰਡੀਅਨ ਆਈਡਲ, ਇਹ ਚੀਜ਼ਾਂ ਨੂੰ ਦੇਖ ਦੇਖ ਕੇ ਸਿੱਖੀ ਹਾਂ। ਮੈਂ ਕੋਈ ਕਲਾਸਿਸ ਨਹੀਂ ਲਿੱਤੀਆਂ, ਕੋਈ ਵੀ ਕੁਛ ਨਹੀਂ ਕੀਤਾ।
ਹੂੰ ਅੱਛਾ।
ਜਦੋਂ ਮੈਨੂੰ ਲੋਕਾਂ ਨੇ ਕਿਹਾ ਵੀ ਤੂੰ ਵਧੀਆ ਨੱਚਦੀ ਹੈ, ਵਧੀਆ ਗਾਉਂਦੀ ਹੈ, ਤੂੰ ਪ੍ਰੈਕਟਿਸ ਕਰ, ਫਿਰ ਮੈਂ ਠੰਡ ਵਿੱਚ ਆਉਂਦੀ ਹੁੰਦੀ ਸੀਗੀ, ਮੈਂ ਜਾਂਦੀ ਸੀ ਜੋਗਰ ਪਾਰਕ, ਮੇਰੇ ਕੋਲ ਬੂਮ ਬਾਕਸ ਹੁੰਦਾ ਸੀਗਾ ਛੋਟਾ ਜਿਹਾ, ਮੈਂ ਉੱਥੇ ਆਪਣੇ ਚਲਾਉਂਦੀ ਸੀਗੀ, ਬੀਟਸ ਲਾਉਂਦੀ ਸੀ ਅਤੇ ਰੈਪ ਰੂਪ ਕਰਦੀ ਸੀਗੀ।
ਹੂੰ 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 ਹੂੰ
ਫਿਰ ਮੇਰੇ ਲਿਰਿਕਸ 'ਚ ਥੋੜ੍ਹੇ ਥੋੜ੍ਹੇ ਵਧੀਆ ਹੁੰਦੇ ਗਏ, ਵਧੀਆ ਵਧੀਆ ਕਲੀਅਰ ਹੁੰਦੇ ਗਏ।
ਹੂੰ
ਫਿਰ ਮੈਨੂੰ ਪਤਾ ਲੱਗਿਆ ਵੀ ਮੈਂ ਰੈਪ ਕਰਦੀ ਹਾਂ।
ਹੂੰ
ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਜਦੋਂ ਵੀ ਕਿਸੇ ਵਿਆਹ ਸ਼ਾਦੀ 'ਚ ਜਾਣਾ, ਭਲੇ ਰਿਸ਼ਤੇਦਾਰ ਨੇ ਭਲੇ ਨਹੀਂ, ਉਹਨਾਂ ਨੇ ਕਿਹਾ ਵੀ ਨੂਰ ਨੂੰ ਬੁਲਾ ਕੇ ਲਿਆਓ ਬਈ, ਉਹ ਇੰਨੇ ਸੋਹਣੇ ਐਕਸਪ੍ਰੈਸ਼ਨ ਕਰਦੀ, ਉਹ ਇੰਨਾ ਸੋਹਣਾ ਨੱਚਦੀ ਹੈ, ਉਹਨੂੰ ਬੁਲਾ ਕੇ ਲਿਆਓ।
ਅੱਛਾ।
ਫਿਰ ਮੈਨੂੰ ਡਾਂਸ ਬਾਰੇ ਪਤਾ ਲੱਗਿਆ ਕਿ ਮੈਂ ਡਾਂਸ ਵੀ ਬੜਾ ਸੋਹਣਾ ਕਰਦੀ ਹਾਂ।
ਅੱਛਾ।
ਫਿਰ ਮੈਂ ਡਾਂਸ ਦੀਆਂ ਕਲਾਸਿਸ ਸੰਜੇ ਨਗਰ ਵਿਸ਼ਾਲ ਤੋਂ ਲਿੱਤੀਆਂ, ਵੀ ਕੁਮਾਰ ਹੈ, ਸਰਚ ਕਰ ਲਿਓ YouTube 'ਤੇ ਵੀ।
ਹੂੰ
ਅਤੇ ਉਹਨਾਂ ਫਿਰ ਉਹ ਮੈਨੂੰ ਬਹੁਤ ਸਪੋਰਟ ਕਰਦੇ ਸੀ। ਫਿਰ ਉਹ ਮੈਨੂੰ ਦਿੱਲੀ ਬੈਟਲ 'ਚ ਲੈ ਕੇ ਗਏ। ਮੈਂ ਡਾਂਸ 'ਚ ਥੱਕਦੀ ਨਹੀਂ, 4 ਘੰਟੇ 4 ਘੰਟੇ ਨੱਚ ਲੂੰਗੀ।
ਅੱਛਾ। ਹੂੰ
ਮੈਂ ਕੋਂਫੀਡੈਂਸ ਨਾਲ ਕਹਿ ਸਕਦੀ ਹਾਂ ਕਿ ਮੈਂ ਰੁਕਦੀ ਨਹੀਂ ਡਾਂਸ 'ਚ, ਬੂਸਟ ਬਹੁਤ ਹੈ।
ਹੂੰ
ਫਿਰ ਉਹਨਾਂ ਨੇ ਮੇਰੇ ਬੈਟਲਸ ਕਰਵਾਏ, ਮੈਂ ਬੈਟਲਸ ਵਿਨ ਵੀ ਕੀਤੇ, ਮੇਰੀ ਸੈਕਿੰਡ ਪੋਜੀਸ਼ਨ ਆਈ ਸੀਗੀ ਦਿੱਲੀ, ਪਾਲਿਕਾ ਬਾਜ਼ਾਰ 'ਚ ਹੋਇਆ ਸੀਗਾ ਇਹ।
ਅੱਛਾ। ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਹੁਣ ਮੇਰੇ 3 ਗਰੁੱਪਸ ਨੇ, ਇੱਕ ਹੈਗਾ ਸੂਫੀਆਨਾ ਗਰੁੱਪ, ਇੱਕ ਹੈਗਾ ਅੰਡਰਰੇਟਿਡ ਆਰਟਿਸਟ ਔਰ ਇੱਕ ਹੈਗਾ ਵੀ ਕੁਮਾਰ ਗਰੁੱਪਸ।
ਹੂੰ
ਵੀ ਕੁਮਾਰ ਗਰੁੱਪਸ ਡਾਂਸ ਦੇ ਲਈ ਹੈ, ਅੰਡਰਰੇਟਿਡ ਆਰਟਿਸਟ ਹੈ ਜਿਹੜੇ ਉਹ ਮਤਲਬ ਮੇਰੇ ਰੈਪ ਦੇ ਥਰੂ, ਜਿਹੜੇ ਲਿਰਿਕਲ ਰੈਪ ਕਰਦੀ ਹਾਂ ਮੈਂ ਫਰੀ ਸਟਾਈਲ।
ਹੂੰ
ਔਰ ਸੂਫੀਆਨਾ ਗਰੁੱਪ 'ਚ ਸਿਰਫ 3 ਮੁੰਡੇ ਆ ਜਿਹੜੇ ਗਿਟਾਰ ਪਲੇ ਕਰਦੇ ਹਨ, ਮੈਂ ਫੀਮੇਲ ਵੋਕਲਿਸਟ ਹਾਂ।
ਕਿਆ ਬਾਤ ਹੈ, ਇੰਨਾ ਕੁਛ ਮਤਲਬ <laughs> ਕਰੀ ਬੈਠੇ ਹੋ। ਔਰ ਮੈਨੂੰ ਤੁਸੀਂ ਆਪਣਾ ਗੀਤ ਜ਼ਰੂਰ ਸੁਣਾਓ, ਤੁਹਾਡੀ ਆਵਾਜ਼ ਸੁਣਨੀ ਚਾਹਾਂਗੇ।
ਯਾ ਮੈਮ।
ਯਾਰ ਜਿਨ੍ਹਾਂ ਦੇ ਪਾਉਣ ਜੁਦਾਈਆਂ, ਰੁੜ ਜਾਂਦੇ ਨੇ ਵਾਂਗ ਸ਼ੋਦਾਈਆਂ। ਦੁਨੀਆ ਵਿਛੜੇ ਨਹੀਂ ਪਰਵਾਹ, ਦਿਲਦਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ।
ਕਿਆ ਬਾਤ ਹੈ। ਇਹ ਫਿਰ ਨੂਰ, ਜਿਵੇਂ ਮੈਂ ਗੱਲ ਕਰਾਂ, ਤੁਸੀਂ ਇੱਕ ਲੜਕੀ ਹੋ ਹਨਾ, ਤਾਂ ਲੜਕੀ ਜਦੋਂ ਇਸ ਫੀਲਡ ਦੇ ਵਿੱਚ ਆਉਂਦੀ ਉਹਨੂੰ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ। ਤੁਸੀਂ ਤਿਆਰ ਹੋ ਇਸ ਲੜਨ ਦੇ ਨਾਲ, ਜੋ ਲੜਕੀਆਂ ਨੂੰ ਜੋ ਕੁਝ ਸੁਣਨ ਨੂੰ ਮਿਲਦਾ ਹੈ, ਜੋ ਬਰਦਾਸ਼ਤ ਕਰਦੇ ਹੋ, ਤਿਆਰ ਹੋ ਤੁਸੀਂ?
ਹਾਂਜੀ ਮੈਮ, ਕਿਉਂਕਿ ਇਹ ਮੰਮੀ ਹਮੇਸ਼ਾ ਸੋਚਦੀ ਹੈ ਕਿ ਮੈਂ ਬਾਹਰ ਰਹਿੰਦੀ ਹਾਂ, ਕੱਲ੍ਹ ਨੂੰ ਮੇਰੇ ਨਾਲ ਕੁਝ ਮਾੜਾ ਨਾ ਹੋ ਜਾਏ।
ਹੂੰ
ਮੰਮੀ ਤਾਂ ਬਾਹਰ ਨਹੀਂ ਨਿਕਲਣ ਦਿੰਦੀ।
ਹੂੰ
ਮੈਂ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਲੇਖ ਨੇ, ਜਿਹੜੇ ਲਿਖੇ ਨੇ ਰੱਬ ਨੇ, ਉਹ ਹੋਣਾ ਤਾਂ ਹੋਣਾ ਹੀ ਹੈ, ਆਪਾਂ ਉਹਨਾਂ ਨਾਲ ਲੜ ਨਹੀਂ ਸਕਦੇ।
ਹੂੰ ਹੂੰ ਹੂੰ
ਫਿਰ ਮੈਨੂੰ ਇੱਥੇ ਮੁੰਡੇ, ਮੈਂ ਇੱਥੇ ਪ੍ਰੈਕਟਿਸ ਕਰਨ ਆਉਂਦੀ ਹਾਂ, ਬਹੁਤ ਜ਼ਿਆਦਾ ਮੈਨੂੰ ਟਰੋਲ ਕੀਤਾ ਜਾਂਦਾ।
ਅੱਛਾ।
ਮੈਨੂੰ ਬਹੁਤ ਟਰੋਲ ਕਰਦੇ ਨੇ ਵੀ ਤੂੰ ਇੰਨਾ ਟਾਈਮ ਹੋ ਗਿਆ, ਲੁੱਕਸ ਨੂੰ ਲੈ ਕੇ ਟਰੋਲ ਕਰਦੇ ਨੇ।
ਹੂੰ
ਮੈਂ ਮੈਟਰ ਨਹੀਂ ਕਰਦੀ, ਸਾਰੇ ਮੈਨੂੰ ਫਰੈਂਡਸ਼ਿਪ ਲਈ ਕਹਿੰਦੇ ਆ।
ਹੂੰ
ਮੇਰੇ 'ਚ ਉਹ ਚੀਜ਼ ਖਤਮ ਹੋ ਗਈ ਹੈ ਕਿਉਂਕਿ ਮੇਰੇ ਗਰੀਬੀ ਜਾਂ ਮੇਰੇ ਕਰੀਅਰ ਕਰਕੇ।
ਹੂੰ ਹੂੰ
ਮੈਮ ਹਾਂ, ਮੈਂ ਲੜੂੰਗੀ, ਕਿਉਂਕਿ ਜ਼ਰੂਰੀ ਨਹੀਂ ਆਪਣੀ ਨਹੀਂ, ਹਰੇਕ ਕੁੜੀ ਦੀ ਰੈਪੂਟੇਸ਼ਨ ਹੈਗੀ ਹੈ ਇੱਥੇ, ਹੈ ਨਾ ਮੈਮ? ਅੱਜ ਆਪਣੇ ਨਾਲ ਬੀਤੀ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਬੀਤੇ।
ਹੋ ਸਕਦਾ।
ਆਪਾਂ ਜ਼ਿਆਦਾ ਤੋਂ ਜ਼ਿਆਦਾ ਇਹ ਕੋਸ਼ਿਸ਼ ਕਰਾਂਗੇ ਵੀ ਕਿਸੇ ਹੋਰ ਕੁੜੀ ਨਾਲ ਇਹ ਸਭ ਕੁਛ ਨਾ ਹੋਵੇ।
ਹੂੰ
ਅਤੇ ਇੱਕ ਜ਼ਰੀਆ ਵੀ ਕਹਿ ਲਓ ਕਿ ਅਗਰ ਮੇਰੇ ਵਰਗੀ ਗਰੀਬਣੀ ਅੱਗੇ ਜਾਂਦੀ ਹੈ ਤਾਂ ਬਹੁਤ ਕੁੜੀਆਂ ਨੇ ਜਿਹੜੀਆਂ ਇਹੋ ਜਿਹੀਆਂ, ਜਿਹੜੇ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਬਾਹਰ ਨਿਕਲਣਗੀਆਂ।
ਹੂੰ
ਨਿਕਲਣਗੀਆਂ, ਸਾਰੀਆਂ ਘੁੱਟ-ਘੁੱਟ ਕੇ ਅੰਦਰ ਨਹੀਂ ਰਹਿ ਸਕਦੀਆਂ ਮੈਮ।
ਹੂੰ
ਸਾਰੀ ਉਮਰ ਵਿਆਹ ਨਹੀਂ ਬੰਦੇ ਲਈ ਜ਼ਰੂਰੀ ਹੁੰਦਾ। ਵਿਆਹ ਤੋਂ ਬਾਅਦ ਇੱਕ ਜਨਾਨੀ ਦੀ ਲਾਈਫ ਹੈ ਜਿਹੜੀ, ਉਹ ਜਵਾਕਾਂ ਤੋਂ ਲੈ ਕੇ, ਵਿਆਹ ਤੋਂ ਲੈ ਕੇ ਬੁਢੇਪੇ ਤੱਕ ਖਤਮ ਹੋ ਜਾਂਦੀ ਹੈ।
ਨਹੀਂ, ਤੁਹਾਨੂੰ ਘਰਦੇ ਨਹੀਂ ਕਹਿੰਦੇ ਵੀ ਤੁਸੀਂ ਵਿਆਹ ਕਰਾ ਲਓ? ਸਪੋਰਟ ਹੈਗੀ ਹੈ ਘਰਦਿਆਂ ਦੀ?
ਬਹੁਤ ਨਹੀਂ ਨਹੀਂ, ਸਪੋਰਟ ਜਮ੍ਹਾਂ ਜ਼ੀਰੋ ਹੈ।
ਹਾਂ।
ਡੇਲੀ ਡੇਲੀ ਨਵਾਂ ਰਿਸ਼ਤਾ ਹੁੰਦਾ ਉਹਨਾਂ ਦਾ ਵੀ ਛੇਤੀ ਤੋਂ ਛੇਤੀ ਇਹਨੂੰ ਕੱਢੀਏ, ਕੱਢੀਏ, ਕੱਢੀਏ।
ਹੂੰ
ਡੇਲੀ ਸਾਹਮਣਾ ਕਰਨਾ ਪੈਂਦਾ, ਅੱਜ ਆਹ ਰਿਸ਼ਤਾ ਲੈ ਆਈ, ਅੱਜ ਆਹ ਰਿਸ਼ਤਾ ਲੈ ਆਏ।
ਹੂੰ
ਰੋ ਕੇ ਗੁਜ਼ਾਰਾ ਕਰ ਲੈਂਦਾ ਬੰਦਾ, ਪਰ ਮੰਮੀ ਨੂੰ ਰੋ ਰੋ ਕੇ ਪੈਰ ਫੜ ਕੇ ਕਹਿ ਦਿੰਦੇ, ਮੰਮੀ ਮੈਨੂੰ ਕਰ ਲੈਣ ਦੇ ਯਾਰ।
ਆਪਦੇ ਘਰ 'ਚ ਰਹਿਣਾ ਵੀ ਸਜ਼ਾ ਲੱਗਦੀ ਹੋਣੀ ਕਿਸੇ ਵੇਲੇ ਤਾਂ।
ਨਹੀਂ ਨਹੀਂ, ਮੈਂ ਸਾਰਾ ਦਿਨ ਬਾਹਰ ਰਹਿੰਦੀ ਹਾਂ। ਮੈਂ ਰਾਤ ਨੂੰ 12 ਵਜੇ ਜਾਂਦੀ ਹਾਂ ਘਰੇ ਅਤੇ ਜਾਂਦੇ ਸਾਰ ਆਪਣੇ ਰੂਮ 'ਚ ਰਜਾਈ ਲੈ ਕੇ ਬਸ ਆਪਦੇ ਹੈੱਡਫੋਨ ਲਾ ਕੇ ਮੈਂ ਗਾਣੇ ਸੁਣ ਲੈਂਦੀ ਹਾਂ ਅਤੇ ਮੈਨੂੰ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਜਮ੍ਹਾਂ ਪਸੰਦ ਨਹੀਂ।
ਹੂੰ ਹੂੰ ਘਰ ਦੇ ਕੋਈ ਕਈ ਵਾਰ ਮੁਹੱਲੇ ਵਾਲੇ, ਕੋਈ ਰਿਸ਼ਤੇਦਾਰ ਕਹਿੰਦੇ ਤੁਸੀਂ ਕੁੜੀ ਕਿਹੜੇ ਕੰਮੀ ਪਾਈ ਹੈ, ਕਿੱਦਾਂ ਵਿਗੜ ਗਈ ਹੈ, ਇੱਦਾਂ ਚੀਜ਼ਾਂ ਵੀ ਹੁੰਦੀਆਂ ਤੁਹਾਡੇ ਨਾਲ?
ਹਾਂ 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 ਹਾਂ, ਹੁੰਦੀਆਂ ਨੇ, ਬਹੁਤ ਜ਼ਿਆਦਾ ਹੁੰਦੀਆਂ ਨੇ।
ਹੂੰ
ਮੈਨੂੰ ਮੇਰੀ ਚਾਚੀ ਹੋਰੇ ਕਹਿੰਦੇ ਨੇ, ਕਹਿੰਦੀ ਇਹ ਮਾਡਲ ਬਣੀ ਫਿਰਦੀ ਹੈ। ਮੇਰੇ ਬ੍ਰਦਰ ਦੇ ਦੋਸਤ ਨੇ, ਕਹਿੰਦੇ ਉਹ ਜਾ ਰਹੀ ਮਾਡਲ, ਉਹ ਜਾ ਰਹੀ ਮਾਡਲ।
ਹੂੰ ਹੂੰ ਹੂੰ
ਮੇਰਾ ਬ੍ਰਦਰ ਕਹਿੰਦਾ ਤੂੰ ਮਰ ਜਾ, ਤੂੰ ਮਰ ਜਾ, ਤੂੰ ਸਾਡੀ ਬੇਇੱਜ਼ਤੀ ਕਰਾ ਰੱਖੀ ਹੈ ਥਾਂ ਥਾਂ 'ਤੇ।
ਇੱਕ ਭਰਾ ਇਹ ਚੀਜ਼ ਬੋਲਦਾ?
ਹਾਂਜੀ, ਇਹ ਇੱਕ ਭਰਾ ਵੀ ਬੋਲਦਾ, ਬਹੁਤ ਔਖਾ ਹੈ, ਬਟ ਹਾਂ, ਡੇਲੀ ਸਾਹਮਣਾ ਹੁੰਦਾ, ਐਵੇਂ ਨਹੀਂ ਇੱਕ ਦੋ ਦਿਨ ਦਾ ਨਹੀਂ ਹੁਣ ਜਾਊਂਗੀ।
ਹੂੰ ਨੂਰ, ਇਹਨਾਂ ਚੀਜ਼ਾਂ ਦਾ ਇੰਪੈਕਟ ਪੈਂਦਾ ਤੁਹਾਡੇ ਤੇ?
ਹਾਂ, ਮੈਂ ਰੋਂਦੀ ਹਾਂ, ਮੈਨੂੰ ਕਦੇ ਕਦੇ ਦਿਲ ਕਰਦਾ ਛੱਡ ਦਾਂ ਸਾਰਾ ਕੁਛ, ਪਰ ਇੱਕ ਦਿਲ ਕਰਦਾ ਕਿ ਨਹੀਂ ਯਾਰ।
ਹੂੰ ਹੂੰ
ਮੇਰੀ ਦਾਦੀ ਸੀ, ਉਹਦਾ ਸੁਪਨਾ ਸੀ ਐਕਚੁਅਲੀ, ਵੈਸੇ ਸੀਰੀਅਸਲੀ ਦੱਸਾਂ ਤਾਂ ਮੈਂ, ਮੇਰੀ ਇੱਕ ਦਾਦੀ ਸੀਗੀ ਐਕਚੁਅਲੀ, ਮੇਰੇ ਜਿਹੜੇ ਫਾਦਰ ਸਾਹਿਬ ਆ ਉਹਨਾਂ ਨੇ ਗੋਦ ਲਿੱਤਾ ਸੀ।
ਅੱਛਾ। ਹੂੰ ਹੂੰ
ਮੇਰੇ ਦਾਦੀ ਨੇ ਮੇਰੇ ਫਾਦਰ ਸਾਹਿਬ ਨੂੰ ਗੋਦ ਲਿੱਤਾ ਸੀ।
ਤੇ ਮੇਰੀ ਦਾਦੀ ਨੂੰ ਮੈਂ ਕਹਿੰਦੀ ਸੀ, ਬੇਬੇ ਮੈਨੂੰ ਕਿਰਾਇਆ ਦੇ, ਮੈਂ ਜਾਣਾ ਆ। ਉਹ ਹੀ ਸੀ ਇੱਕ ਘਰੇ ਸਪੋਰਟ ਕਰਨ ਵਾਲੀ, ਉਹਦੀ 5 ਦਸੰਬਰ ਨੂੰ ਡੈਥ ਹੋ ਗਈ।
ਹੂੰ ਹੂੰ।
ਤੇ ਉਸ ਤੋਂ ਬਾਅਦ ਮੇਰਾ ਘਰੇ ਰਹਿਣ ਨੂੰ ਸੀਰੀਅਸਲੀ ਦਿਲ ਨਹੀਂ ਕਰਦਾ।
ਲੱਗਦਾ ਵੀ ਇੱਕ ਜਿਹੜੀ ਮਤਲਬ ਸਹਾਰਾ ਸੀ ਉਹ ਵੀ ਗਿਆ ਤੁਹਾਡਾ।
ਉਹ ਗਈ। ਉਸ ਤੋਂ ਬਾਅਦ ਮਤਲਬ ਸਾਰਾ ਕੁਝ ਖਲਾਸ ਹੀ ਸੀ।
ਹੂੰ।
ਬਸ ਹੁਣ ਟਾਈਮ ਸਪੈਂਡ ਕਰਨ ਲਈ ਇਹਨਾਂ ਨਾਲ ਆ ਜਾਂਦੀ ਹਾਂ ਵੀ ਇੱਕ ਨਾ ਇੱਕ ਦਿਨ ਹੈ ਉਹ ਬੀਤ ਜਾਏ ਕਿਵੇਂ ਨਾ ਕਿਵੇਂ।
ਪੜ੍ਹਾਈ ਲਿਖਾਈ ਦਾ?
ਹੋ ਗਈ ਮੈਮ, ਮੇਰੀ ਪਲੱਸ 2 ਕੰਪਲੀਟ ਹੈ, ਮੈਂ ਪਲੱਸ 2 ਪਾਸ ਹਾਂ।
ਹੂੰ
ਐਂਡ ਮੈਂ ਪੜ੍ਹਨਾ ਇਸੀਲਿਏ ਨਹੀਂ ਆ ਕਿਉਂਕਿ ਮੇਰੀ ਫਾਈਨੈਂਸ਼ੀਅਲ ਨਹੀਂ ਹੈ ਸਹੀ, ਸਟੇਬਲ ਨਹੀਂ ਹਾਂ ਮੈਂ।
ਹੂੰ ਹੂੰ
ਬਸ ਇਸ ਲਈ ਮੰਮੀ ਪਾਪਾ ਪੜ੍ਹਾ ਵੀ ਨਹੀਂ ਰਹੇ ਮੈਨੂੰ, ਕਿਉਂਕਿ ਪਾਪਾ ਤੁਹਾਨੂੰ ਦੱਸ ਹੀ ਦਿੱਤਾ ਕੀ ਕੰਮ ਕਰਦੇ ਆ।
ਹੂੰ
ਪਾਪਾ ਨੂੰ ਵੀ ਸਾਰੇ ਟੋਂਟ ਮਾਰਦੇ ਵੀ ਉਹ ਤੇਰੀ ਕੁੜੀ, ਤੇਰਾ ਡੈਡੀ ਰਿਕਸ਼ਾ ਚਲਾਉਂਦਾ।
ਹੂੰ
ਫਿਰ ਉਹ ਹਾਂ ਵੀ ਚਲਾਉਂਦਾ, ਆਪਾਂ ਨੂੰ ਕਿਹੜੀ ਆ, ਜਿਹੜੀ ਚੀਜ਼ ਕਰਦਾ ਉਹ ਕਰਦਾ ਆ, ਉਹਨੂੰ ਖੁਸ਼ੀ ਉਸ ਚੀਜ਼ 'ਚ ਮਿਲਦੀ ਆ।
ਹੂੰ। ਬਿਲਕੁਲ ਨਹੀਂ, ਮਿਹਨਤ ਦਾ ਕੰਮ ਹੈ, ਕੋਈ ਚੋਰੀ ਠੱਗੀ ਨਹੀਂ ਹੈ।
ਚੋਰੀ ਠੱਗੀ ਨਹੀਂ ਆ, ਆਪਣੀ ਮਿਹਨਤ ਦਾ ਕਮਾਈ ਕਰਕੇ ਉਹ ਵੀ ਚਿਰਾਗ ਲਾਉਂਦਾ, ਕਿੱਡੀ ਰੱਬ ਨੂੰ ਦੇਣ ਆ ਉਹਦੀ ਤਾਂ ਵਿਚਾਰੇ ਦੀ।
ਹੂੰ।
ਬਸ ਉਹਦਾ ਹੀ ਸਹਾਰਾ ਹੈ, ਉਹ ਜਿੰਨੀ ਸੇਵਾ ਕਰ ਰਿਹਾ, ਕੀ ਪਤਾ ਸੱਚੇ ਪਾਤਸ਼ਾਹ ਮੇਰੇ ਤੇ ਲੱਗ ਜੇ ਉਹ ਜਿੰਨੀ ਵੀ ਉਹ ਆਪਣੀ ਫਕੀਰੀ ਕਰ ਰਿਹਾ।
ਪਰ ਇਹ ਹੈ ਕਿ ਅੱਜ ਕੱਲ੍ਹ ਦੇ ਜੇ ਬੱਚੇ ਦੇਖ ਕੇ, ਤੁਹਾਡੀ ਉਮਰ ਦੀਆਂ ਕੁੜੀਆਂ ਦੇਖ ਰਹੇ ਹੋ, ਕਿੱਦਾਂ ਦਾ ਮਾਹੌਲ ਹੈ ਉਹਨਾਂ 'ਚ, ਉਹਨਾਂ ਨੂੰ ਆਪਣੇ ਨਾਲ ਕੰਪੈਰੀਜ਼ਨ ਕਰਕੇ ਦੇਖੋ ਤੁਸੀਂ ਕਿੱਥੇ ਹੋ।
ਹਾਂ ਦੇਖੋ, ਅੱਜ ਕੱਲ੍ਹ ਦੀਆਂ ਕੁੜੀਆਂ, ਮੈਂ ਝੂਠ ਨਹੀਂ ਬੋਲੂੰਗੀ, ਅੱਜ ਕੱਲ੍ਹ ਕੁੜੀਆਂ ਬਹੁਤ ਗਲਤ ਕੰਮ ਕਰਦੀਆਂ, ਸਮੋਕਿੰਗ, ਡਰਿੰਕਸ ਵਗੈਰਾ, ਰੇਅਰ ਚਾਂਸ ਹੈ ਉਹ ਕਰਦੀਆਂ ਨੇ।
ਹੂੰ
ਮੈਂ ਵੀ ਇਹੋ ਜਿਹੇ ਐਟਮੋਸਫੇਅਰ 'ਚ ਬੈਠੀ ਹਾਂ, ਪਰ ਆਪਾਂ ਨੂੰ ਪਤਾ ਕਿ ਆਪਾਂ ਸਟਰਗਲ ਲਾਈਫ 'ਚ ਹਾਂ, ਆਪਾਂ ਇਹ ਚੀਜ਼ ਨਹੀਂ ਕਰ ਸਕਦੇ, ਕਿਉਂਕਿ ਇਹ ਇੱਕ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੈ।
ਹੂੰ ਹੂੰ ਹੂੰ
ਸਮੋਕਿੰਗ ਇਹ ਲੋਕੀ ਫਨ ਲਈ ਕਰਦੇ ਆ।
ਹੂੰ
ਜਿਹੜੇ ਸਿਗਰਟ ਉਹ ਲੈ ਕੇ ਆਉਂਦੇ ਆ, ਠੀਕ ਹੈ, ਉਹ ਇੱਕ 10 ਰੁਪਏ ਕਿਸੇ ਨੂੰ ਗਰੀਬ ਬੰਦੇ ਨੂੰ ਚਾਹ ਪਿਆ ਦਾਂਗੇ ਨਾ, ਆਪਣੇ ਲੱਗ ਜੂ, ਆਪਣੇ ਸੱਚੇ ਪਾਤਸ਼ਾਹ ਨੂੰ ਦਿਖ ਜੂ ਵੀ ਉਹਨੇ ਚਾਹ ਪਿਆਈ ਹੈ।
ਹੂੰ
ਤੇ ਆਹ ਨਸ਼ੇ, ਡਰੱਗਜ਼ ਵਗੈਰਾ ਇਹ ਆਪਣੇ ਫਨ ਲਈ ਕਰਦੇ ਨੇ, ਆਪਣੇ ਫਨ ਲਈ ਕਰਦੇ ਨੇ।
ਹੂੰ ਹੂੰ
ਹੁਣ ਇੱਕ ਗਰੀਬ ਨੂੰ ਲਾ ਲਓ, ਇੱਕ ਅਮੀਰ ਨੂੰ ਲਾ ਲਓ, ਹਨਾ।
ਹੂੰ
ਪਰ ਇਹ ਗੱਲ ਹੈਗੀ ਆ ਕਿ ਇਹ ਚੀਜ਼ਾਂ, ਇਹ ਤੇ ਕਲਯੁੱਗ ਚੱਲ ਰਿਹਾ, ਕਿਸੇ ਨੂੰ ਸਮਝਾਉਣਾ ਬਹੁਤ ਭੈੜੀ ਗੱਲ ਆ, ਬਹੁਤ ਭੈੜੀ ਗੱਲ ਆ।
ਹੂੰ ਹੂੰ ਹੂੰ। ਤੇ ਫਿਰ ਖਰਚਾ ਕਿਵੇਂ ਕਰਦੇ ਹੋ ਤੁਸੀਂ, ਆਪਣਾ ਖਰਚਾ ਕਿੱਦਾਂ ਚੁੱਕਦੇ ਹੋਗੇ?
ਮੈਮ ਮੇਰਾ ਖਰਚਾ ਇਸ ਵਕਤ ਦੇਖੋ, ਮੈਂ ਕੁਛ ਨਹੀਂ ਆਪਣੀ, ਨਾ ਮੈਂ ਆਪਣੇ ਕੱਪੜੇ ਲੈਂਦੀ ਹਾਂ, ਆਉਣ ਜਾਣ ਦੇ ਮੇਰੇ ਕੁਛ ਫਰੈਂਡਸ ਨੇ ਜਿਹੜੇ ਮੈਨੂੰ ਸਪੋਰਟ ਕਰਦੇ, ਮੈਨੂੰ ਲੈ ਆਉਂਦੇ ਨੇ, ਛੱਡ ਆਉਂਦੇ ਨੇ।
ਹੂੰ। ਤੁਸੀਂ ਕਹਿੰਦੇ ਸੀ ਵੀ ਅਕੈਡਮੀ 'ਚ ਤੁਹਾਨੂੰ ਕੱਪੜੇ ਵੀ ਨਹੀਂ ਹੁੰਦੇ ਤੁਹਾਡੇ ਕੋਲ ਪਾਉਣ ਵਾਸਤੇ
ਨਹੀਂ ਨਹੀਂ, ਹਾਂਜੀ ਮੈਮ, ਕਿਉਂਕਿ ਬਹੁਤ ਟਾਈਮ ਹੋ ਗਿਆ ਮੈਂ ਨਾ ਕੱਪੜੇ ਤੱਕ ਲੈ ਕੇ ਦੇਖੇ ਵੀ ਨਹੀਂ, ਕੁੜੀਆਂ ਨੂੰ ਦੇਖਿਆ ਵੀ ਉਹ ਇੱਦਾਂ ਉੱਦਾਂ ਕੰਮ ਕੁੰਮ ਕਰਕੇ ਲੈ ਜਾਂਦੀਆਂ ਨੇ।
ਹੂੰ
ਫਿਰ ਮੇਰਾ ਇੱਕ ਦਿਲ ਕਰਦਾ ਆ ਕਿ ਮੈਂ ਕਿਤੇ ਕੰਮ ਕੁੰਮ 'ਤੇ ਲੱਗ ਜਾਂ, ਫਿਰ ਉਹ ਕੰਮ ਵਾਲਿਆਂ ਤੋਂ ਵੀ ਅਵੋਇਡਨੈਸ ਹੋ ਜਾਂਦੀ ਆ, ਫਿਰ ਬੰਦੇ ਦਾ ਦਿਲ ਜਿਹਾ ਟੁੱਟ ਜਾਂਦਾ।
ਹੂੰ ਹੂੰ
ਫਿਰ ਉਸ ਚੀਜ਼ ਨੂੰ ਕੰਪਲੀਟ ਕਰਨ ਲਈ ਮੈਂ ਇਹਨਾਂ ਨੂੰ ਬੁਲਾਉਂਦੀ ਹਾਂ ਵੀ ਆਇਓ ਪ੍ਰੈਕਟਿਸ ਕਰ ਲੈਂਦੇ ਹਾਂ। ਕਦੇ ਕਦੇ ਇਹ ਵੀ ਮੇਰਾ ਸਾਥ ਛੱਡ ਜਾਂਦੇ, ਕਿਉਂਕਿ ਇਹਨਾਂ 'ਚ ਕਲਾ ਹੈ, ਇਹਨਾਂ ਦੀ ਫੈਮਿਲੀ ਸਪੋਰਟ ਹੈਗੀ ਆ, ਅਤੇ ਕਦੇ ਕਦੇ ਇਹ ਵੀ ਸਾਥ ਛੱਡ ਜਾਂਦੇ ਨੇ ਵੀ ਕਾਲ ਵਾਰੀ ਵਾਰੀ ਕਰਾਂ ਮੈਂ, ਆ ਜਾਓ ਆ ਜਾਓ ਪ੍ਰੈਕਟਿਸ ਕਰਦੇ ਹਾਂ।
ਹਾਂ। ਹੂੰ ਹੂੰ।
ਉਹ ਵੀ ਫਿਰ ਇੱਕ ਟਾਈਮ 'ਤੇ ਇਹ ਵੀ ਸਾਥ ਛੱਡ ਜਾਂਦੇ ਆ। ਆਲਮੋਸਟ ਸਾਰੇ ਇਸ ਵਕਤ ਸਾਰਿਆਂ ਨੇ ਸਾਥ ਛੱਡਿਆ ਹੀ ਆ।
ਨੂਰ, ਕਿੰਨੇ ਕੁ ਟਾਈਮ ਤੋਂ ਤੁਸੀਂ ਕਰ ਰਹੇ ਹੋ? ਹੁਣ ਤੁਸੀਂ 18 ਸਾਲ ਦੇ ਹੋ, ਕੋਈ ਬਹੁਤੀ ਉਮਰ ਨਹੀਂ ਹੈ ਤੁਹਾਡੀ।
ਨਹੀਂ ਹੈ, ਨਹੀਂ ਹੈ, ਬਟ ਮੈਂ ਬਹੁਤ ਸੀਰੀਅਸ ਆਪਣੀ ਉਮਰ ਨੂੰ ਵੀ ਲੈ ਕੇ, ਆਪਣੇ ਕੰਮ ਨੂੰ ਲੈ ਕੇ। ਮੈਂ ਚਾਹੁੰਦੀ ਹਾਂ ਕਿ ਇਸ ਅਟਮੋਸਟ ਗੰਦੇ ਤੋਂ ਮੈਂ ਛੇਤੀ ਤੋਂ ਛੇਤੀ ਬਾਹਰ ਨਿਕਲਾਂ ਅਤੇ ਆਪਣੀ ਇੱਕ ਫੈਮਿਲੀ ਨੂੰ ਵਧੀਆ ਜਿਹੀ ਜਿਹੜੀ ਚੀਜ਼ ਉਹ ਚਾਹੁੰਦੇ ਆ ਮੈਂ ਉਹਨੂੰ ਦੇਵਾਂ।
ਹੂੰ।
ਮੇਰਾ ਇਹ ਡਰੀਮ ਹੈ, ਉਹ ਮੇਰੀ ਫੈਮਿਲੀ ਨਹੀਂ ਸਮਝਦੀ।
ਤੁਹਾਨੂੰ ਲੱਗਦਾ ਨਹੀਂ ਵੀ ਕੁੜੀ ਹੋਣਾ ਕੋਈ ਸੌਖੀ ਗੱਲ ਨਹੀਂ ਹੈ?
ਨਹੀਂ ਨਹੀਂ, ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸ਼ਾਇਦ ਤੁਹਾਨੂੰ ਪਤਾ ਹੋਣੀ ਹੈ ਕਿ ਨਹੀਂ।
ਹੂੰ
ਇੱਕ ਕਹਾਣੀ ਹੈ, ਰਾਜਾ ਮਹਾਰਾਜਾ ਲੋਕ ਨਾ ਪਹਿਲਾਂ ਕੁੜੀਆਂ ਨੂੰ ਨਾ ਜੰਜੀਰਾਂ ਨਾਲ ਬੰਨ੍ਹ ਕੇ ਰੱਖਦੇ ਸੀਗੇ ਕਿ ਉਹ ਕਿਤੇ ਸਾਡੀ ਨਜ਼ਰਾਂ ਤੋਂ ਦੂਰ ਨਾ ਹੋ ਜਾਣ, ਕਿਉਂਕਿ ਸੋਹਣੀਆਂ ਬਹੁਤ ਹੁੰਦੀਆਂ ਸੀਗੀਆਂ।
ਹੂੰ ਹੂੰ ਹੂੰ
ਅੱਜ ਦੇ ਟਾਈਮ 'ਚ ਉਹਦਾ ਓਪੋਜ਼ਿਟ ਹੈ। ਅੱਜ ਦੇ ਟਾਈਮ 'ਚ ਆਪਣਾ ਹੁਸਨ ਕੁੜੀਆਂ ਸਰੇਆਮ ਵੇਚਦੀਆਂ ਫਿਰਦੀਆਂ।
ਹੂੰ
ਇਹ ਪਹਿਲਾਂ ਮੁੰਡਿਆਂ ਦੀ ਗਲਤੀ ਸੀ, ਉਹਨਾਂ ਨੂੰ ਅਗਰ ਜੰਜੀਰਾਂ 'ਚ ਨਾ ਰੱਖਦੇ, ਉਹਨਾਂ ਨੂੰ ਖੁੱਲ੍ਹੀ ਆਜ਼ਾਦੀ ਮਿਲਦੀ, ਤਾਂ ਅੱਜ ਦੇ ਟਾਈਮ 'ਚ ਇਹ ਸਭ ਕੁਛ ਨਹੀਂ ਹੋਣਾ ਸੀਗਾ।
ਹੂੰ
ਮੇਰੇ ਕਹਿਣ ਦੇ ਬਾਵਜੂਦ ਇਹ ਇੱਦਾਂ ਹੀ ਹੈ।
ਹੂੰ ਹੂੰ
ਅੱਜ ਕੁੜੀਆਂ ਇੰਨੇ ਕੁ ਆਪਣਾ ਲੈਵਲ ਕਰ ਚੁੱਕੀਆਂ ਕਿ ਉਹ ਜੋਬ ਕਰਦੀਆਂ ਨੇ, ਹੈ ਨਾ, ਆਪਣੇ ਲੈਵਲ ਹੈਗਾ ਉਹਨਾਂ ਦਾ, ਸਟੈਂਡ ਹੈਗਾ।
ਹੂੰ
ਹੁਣ ਇੱਕ ਤੁਸੀਂ ਵੀ ਕੁੜੀ ਹੋ, ਹੁਣ ਤੁਸੀਂ ਵੀ ਦੇਖੋ ਇੰਨੇ ਗੰਦੇ ਕਲਯੁੱਗ 'ਚ ਤੁਸੀਂ ਵੀ ਘੁੰਮ ਫਿਰ ਰਹੇ ਹੋ, ਤੁਸੀਂ ਵੀ ਸਟਰਗਲ ਕਰ ਰਹੇ ਹੋ।
ਕਰਨਾ ਪੈਂਦਾ।
ਸਟਰਗਲ ਹੀ ਹੈ, ਕਿਸੇ ਨੂੰ ਜਿਵੇਂ ਮਰਜ਼ੀ ਹੈ, ਪਰ ਹੈਗਾ ਤੁਹਾਡਾ ਵੀ ਸਟਰਗਲ ਹੀ ਹੈ ਇਹ।
ਹੂੰ
ਮੇਰਾ ਵੀ ਇੱਕ ਸਟਰਗਲ ਇੱਦਾਂ ਹੀ ਚੱਲੀ ਜਾਂਦਾ, ਬਸ ਟਾਈਮ ਪਾਸ ਹੋਈ ਜਾਂਦਾ।
ਬਿਲਕੁਲ, ਇਹ ਜ਼ਿੰਦਗੀ ਸਾਰੀ ਸਟਰਗਲ ਦੇ ਨਾਲ ਭਰੀ ਹੈ, ਬੰਦਾ ਕਦੇ ਆਰਾਮ ਨਹੀਂ, ਫੁੱਲਾਂ ਦੀ ਸੇਜ ਨਹੀਂ ਹੈ ਜ਼ਿੰਦਗੀ।
ਨਹੀਂ ਨਹੀਂ, ਮੈਂ ਉਹੀ ਤਾਂ ਕਹਿੰਦੀ ਹਾਂ, ਮੈਂ ਖੁਸ਼ ਹਾਂ ਵੀ ਰੱਬ ਵਾਹਿਗੁਰੂ ਕਰਦਾ ਪਿਆ, ਕਿਉਂਕਿ ਅਗਰ ਸਭ ਕੁਝ ਮਿਲ ਜਾਏ ਫਿਰ ਸਟਰਗਲ ਕਾਹਦਾ?
ਹੂੰ ਹੂੰ
ਜਦੋਂ ਵਾਹਿਗੁਰੂ ਸਾਰਾ ਕੁਛ ਹੀ ਦੇ ਦੇ ਫਿਰ ਸਟਰਗਲ ਕਾਹਦਾ? ਫਿਰ ਮਜ਼ਾ ਵੀ ਨਹੀਂ ਆਉਣਾ ਜ਼ਿੰਦਗੀ ਜੀਣ 'ਚ।
ਬਿਲਕੁਲ।
ਜਿੰਨੇ ਤੱਕ ਜ਼ਿੰਦਗੀ 'ਚ ਉਤਾਰ ਚੜ੍ਹਾਵ ਹੈਗੇ, ਬੰਦੇ ਦੀ ਲਾਈਫ ਹੈਗੀ ਹੈ। ਜਦੋਂ ਜਮਾਂ ਸਿੱਧੀ ਲਾਈਨ ਆ ਗਈ ਫਿਰ ਬੰਦਾ ਖਤਮ ਆ।
ਹੂੰ ਬਿਲਕੁਲ। ਬੇਸਿਕਲੀ ਜਿਵੇਂ ਹੁਣ ਪੰਜਾਬੀ ਇੰਡਸਟਰੀ 'ਚ ਬਹੁਤ ਸਾਰੀਆਂ ਫੀਮੇਲ ਆਰਟਿਸਟ ਸੀਗੀਆਂ ਹਨਾ, ਸਿੰਗਰਸ ਨੇਗੀਆਂ, ਤੁਸੀਂ ਆਪਣੇ ਆਪ ਨੂੰ ਕਿਹਨਾਂ ਵਰਗੇ ਦੇਖਦੇ ਹੋ ਵੀ ਤੁਸੀਂ ਉਹਨਾਂ ਵਾਂਗ ਕਰਨਾ?
ਫੀਮੇਲ ਵਿੱਚੋਂ ਤਾਂ ਨਿਮਰਤ ਖਹਿਰਾ।
ਅੱਛਾ।
ਹਾਂਜੀ, ਨਿਮਰਤ ਖਹਿਰਾ ਬਹੁਤ ਜ਼ਿਆਦਾ ਸਵੀਟ ਵੀ ਹੈ, ਸਿੰਪਲੀਸਿਟੀ ਵੀ ਹੈ ਉਹ 'ਚ, ਉਹਨੂੰ ਤਹਿਜ਼ੀਬ ਵੀ ਹੈ ਬੋਲਣ ਦੀ।
ਹਾਂ ਜੀ।
ਪੰਜਾਬੀ ਇੰਡਸਟਰੀ 'ਚ ਤਾਂ ਮੈਂ ਉਹਨਾਂ ਨੂੰ ਸੁਣਦੀ ਹਾਂ। ਬਾਈ ਦਾ ਵੇ, ਮੈਂ ਜਿਹੜੀ ਸੂਫੀਆ ਨਾ, ਉਹ ਨੂਰਾ ਸਿਸਟਰ, ਨੂਰਾ ਸਿਸਟਰ ਐਂਡ ਆਪਣੇ ਨੁਸਰਤ ਫਤਿਹ ਅਲੀ ਖਾਨ ਜੀ ਨੂੰ ਬਹੁਤ ਜ਼ਿਆਦਾ ਸੁਣਦੀ ਹਾਂ।
ਕਿਆ ਬਾਤ ਹੈ। ਫਿਰ ਇੱਕ ਗੀਤ ਹੋ ਜੇ ਹੋਰ?
ਹਾਂਜੀ, ਆਫ ਕੋਰਸ।
ਚਲੋ ਫਿਰ ਕਰੋ ਸ਼ੁਰੂ।
ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ, ਕੋਈ ਦਿਲ ਨੂੰ ਸੁਣਦਾ ਨਹੀਂ, ਦੌਲਤ ਹੀ ਪਿਆਰੀ ਏ। ਜੋ ਆਪਣਾ ਲੱਗਦਾ ਏ ਉਹੀ ਤਾਂ ਠੱਗਦਾ ਏ, ਮੇਰਾ ਇਹੀਓ ਕਹਿਣਾ ਏ, ਬਚ ਬਚ ਕੇ ਰਹਿਣਾ ਏ। ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ।
ਕਿਆ ਬਾਤ ਹੈ, ਬਹੁਤ ਸੋਹਣਾ ਗਾਇਆ। ਵਾਹਿਗੁਰੂ ਤੁਹਾਡੇ ਤੇ ਮਿਹਰ ਕਰੇ। ਉਮੀਦ ਕਰਦੀ ਹਾਂ ਕਿ ਜਿੱਥੇ ਅੱਜ ਵੱਡੇ ਵੱਡੇ ਸਟਾਰ ਪਰਫਾਰਮ ਕਰ ਰਹੇ ਹੋ, ਤੁਸੀਂ ਉਹ ਸਟੇਜ ਤੱਕ ਪਹੁੰਚੋ। ਬਹੁਤ ਟੈਲੈਂਟ ਹੈ ਤੁਹਾਡੇ ਵਿੱਚ, ਬਹੁਤ ਦੁਆਵਾਂ ਨੇ, best wishes.
Thank you so much ma'am.
ਸੋ ਇਹ ਸੀ ਨੂਰ ਦੀ ਕਹਾਣੀ, ਜੋ ਇੱਕ ਛੋਟੀ ਉਮਰ ਦੀ ਕੁੜੀ ਹੈ, ਸਟਰਗਲ ਕਰ ਰਹੀ ਹੈ ਹਜੇ, ਪਰਿਵਾਰਕ ਰੌਲਿਆਂ ਦੇ ਵਿੱਚੋਂ ਵੀ ਉਹਨੂੰ ਨਿਕਲਣਾ ਪੈ ਰਿਹਾ ਹੈਗਾ, ਪਰ ਸੋਚ ਬਹੁਤ ਸੋਹਣੀ ਹੈ।
ਇਹੋ ਜਿਹੇ ਆਰਟਿਸਟ ਨੂੰ, ਇਹੋ ਜਿਹੇ ਬੱਚਿਆਂ ਨੂੰ ਜੋ ਸਟਰਗਲ ਕਰ ਰਹੇ ਨੇ, ਮੈਨੂੰ ਲੱਗਦਾ ਕਿ ਸਾਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈਗੀ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੀ ਇੰਨੀ ਛੋਟੀ ਛੋਟੀ ਉਮਰ ਆ ਔਰ ਕਿਸ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ, ਨਸ਼ੇ ਕਰ ਰਹੇ ਨੇ, ਗਲਤ ਸੰਗਤਾਂ ਵਿੱਚ ਪੈ ਰਹੇ ਨੇ। ਇਹ ਤੋਂ ਚੰਗਾ ਤਾਂ ਨੂਰ ਜੋ ਸਟਰਗਲ ਕਰ ਰਹੀ, ਇੱਦਾਂ ਦੇ ਬੱਚੇ ਨੇ ਜੋ ਉਹ ਬਹੁਤ ਚੰਗਾ ਕਰ ਰਹੇ ਨੇ। ਸੋ ਸਾਨੂੰ ਇਹਨਾਂ ਦਾ ਸਾਥ ਦੇਣ ਦੀ ਲੋੜ ਹੈਗੀ ਹੈ ਜੀ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਊਗਾ। ਜੇ ਪਸੰਦ ਆ ਗਿਆ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਫੋਲੋ ਕਰ ਲਓ ਜੀ Khabarwaale TV। ਤਦ ਤੱਕ ਦੇ ਲਈ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ, ਬਾਏ ਬਾਏ।